ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀਆਂ ਅੱਜ ਵੋਟਾਂ ਜਿਹੜਾ ਭੁਗਤਾਨ ਕਿੱਦਾਂ ਹੋ ਰਿਹਾ ਜੀ?
ਪਹਿਲਾਂ ਤਾਂ ਮੈਂ ਸਾਰੇ ਸਾਡੇ ਜੋ ਕਾਂਗਰਸੀ ਵਰਕਰ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਇੰਨੀ ਗਰਮੀ ਦੇ ਵਿੱਚ ਘਰਾਂ ਤੋਂ ਵਰਕਰਾਂ ਨੂੰ, ਵੋਟਰਾਂ ਨੂੰ ਲਿਆ ਕੇ ਵੋਟਾਂ ਪਵਾ ਰਹੇ ਹਨ। ਫਿਰ ਅਸੀਂ ਜੋ ਕਿ ਪਿੱਛੇ ਲੋਕਾਂ ਨੇ ਬਦਲਾਅ ਦੇ ਵਿੱਚ ਆ ਕੇ ਆਪ ਪਾਰਟੀ ਨੂੰ ਵੋਟਾਂ ਪਾਈਆਂ ਸੀ, ਜੋ ਕਿ ਉਹਨਾਂ ਨੇ ਉਹ ਕਿ ਲੋਕਾਂ ਦੇ ਖਰੇ ਨਹੀਂ ਉਤਰ ਸਕੇ, ਉਹਨਾਂ ਦੇ ਮਤਲਬ ਉਲਟ ਲੋਕ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਰਹੇ ਨੇ।
ਵੋਟ ਸ਼ਾਂਤਮਈ ਨਾਲ ਪੈ ਰਹੀ ਹੈ ਜੀ?
ਵੋਟਾਂ ਬਿਲਕੁਲ ਸ਼ਾਂਤਮਈ ਨਾਲ ਢੰਗ ਨਾਲ ਪੈ ਰਹੀਆਂ ਜੀ, ਕਿਤੇ ਕੋਈ ਗੱਲ ਨਹੀਂ। ਸਾਡੇ ਕਾਂਗਰਸੀ ਵਰਕਰਾਂ ਨੇ ਪੂਰੀਆਂ ਡਿਊਟੀਆਂ ਲਾਈਆਂ ਵੀਆਂ, ਪੂਰੇ ਹਰ ਥਾਂ ਮੋਰਚੇ ਤੇ ਡਟੇ ਹੋਏ ਨੇ, ਪੂਰੀ ਆਪਣੀ ਤਨਦੇਹੀ ਨਾਲ ਡਿਊਟੀ ਦੇ ਰਹੇ ਨੇ, ਕਿਤੇ ਉਹ ਡਰ ਨਹੀਂ ਰਹੇ। ਉਹਨਾਂ ਨੇ ਸੁਖਪਾਲ ਸਿੰਘ ਖਹਿਰੇ ਨੂੰ ਜੋ ਬੀੜਾ ਚੁੱਕਿਆ ਸੀ ਜਿਤਾਉਣ ਦਾ, ਅੱਜ ਪਤਾ ਲੱਗ ਰਿਹਾ ਪੋਲਿੰਗਾਂ ਤੇ ਆ ਕੇ ਵੀ ਅਸੀਂ ਜਿੱਤ ਰਹੇ ਹਾਂ, ਕਿਉਂਕਿ ਜਿਹੜੇ ਅਸੀਂ ਜਿੰਨੇ ਪਿੰਡਾਂ ਦੇ ਵਿੱਚ ਗਏ ਹਾਂ, ਜੋ ਕਿ ਆਪ ਪਾਰਟੀ ਦੇ ਪੋਲਿੰਗ ਲੱਗੇ ਹੋਏ ਨੇ, ਸਾਰੇ ਖਾਲੀ ਪਏ ਨੇ। ਤੁਸੀਂ ਦੇਖਿਆਗਾ ਪਿੱਛੇ ਇਹਨਾਂ ਨੇ ਮਤਲਬ ਜੋ ਵਾਅਦੇ ਮਤਲਬ ਮਾਤਾਵਾਂ ਨਾਲ ਕੀਤੇ ਸੀ ਜਾਂ ਬਜ਼ੁਰਗਾਂ ਨਾਲ ਕੀਤੇ ਸੀ ਜਾਂ ਕਿਸਾਨਾਂ ਨਾਲ ਕੀਤੇ ਸੀ, ਉਹ ਬਿਲਕੁਲ ਆਪ ਸਰਕਾਰ ਫੇਲ ਹੋ ਚੁੱਕੀ ਹੈ। ਉਹਨਾਂ ਵਾਅਦਿਆਂ ਦੇ ਆਧਾਰ ਤੇ ਆਪਣੇ ਲੋਕਾਂ ਨੇ ਇਹ ਮਨ ਬਣਾ ਲਿਆ ਵੀ ਕਾਂਗਰਸ ਪਾਰਟੀ ਤੋਂ ਬਿਨਾਂ ਸਾਡੇ ਵਿੱਚ ਹੋਰ ਕੋਈ ਸਾਡੀ ਬਾਂਹ ਫੜਨ ਵਾਲਾ ਨਹੀਂ। ਤੁਸੀਂ ਦੇਖੋਗੇ ਆਪਣੇ 24 ਦੀਆਂ ਲੋਕ ਸਭਾ ਚੋਣਾਂ ਜਿੱਤਣ ਤੋਂ ਬਾਅਦ ਕਾਂਗਰਸ ਨੂੰ ਬਹੁਮਤ ਮਿਲੇਗਾ। ਸੈਂਟਰ ਦੇ ਵਿੱਚ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ ਕਾਂਗਰਸ ਸਰਕਾਰ ਆਵੇਗੀ ਅਤੇ ਅੱਜ ਤੋਂ ਬਾਅਦ ਦੋ ਆਪਣਾ 4 ਤਰੀਕ ਨੂੰ ਲਿਖਿਆ ਹੋਊ ਹਰੇਕ ਪਿੰਡ ਦੀ ਕੰਧ ਤੇ ਵੀ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਆਵੇਗੀ।
ਹਾਂਜੀ ਸਰਪੰਚ ਸਾਹਿਬ, ਕਿਵੇਂ ਵੋਟਾਂ ਭੁਗਤਾਨ ਵਧੀਆ ਹੋ ਰਿਹਾ?
ਬਹੁਤ ਵਧੀਆ ਪੈ ਰਹੀ ਹੈ ਜੀ। ਮੈਂ ਸਰਪੰਚ ਗੁਰਚਰਨ ਸਿੰਘ ਟੱਲੇਵਾਲ ਖੁਰਦ ਜੀ। ਸੁਖਪਾਲ ਸਿੰਘ ਖਹਿਰਾ ਨੂੰ ਪੰਜੇ ਦੇ ਚੋਣ ਨਿਸ਼ਾਨ ਤੇ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਬਾਕੀ ਬਹੁਤ ਵਧੀਆ ਅਮਨ ਸ਼ਾਂਤੀ ਨਾਲ ਵੋਟ ਪੈ ਰਹੀ ਹੈ, ਕਿਉਂਕਿ ਇਹ ਨਾ ਇੱਕ ਸੋਚ ਨੂੰ ਵੋਟ ਪੈ ਰਹੀ ਹੈ, ਨਾ ਕਿ ਇੱਥੇ ਪਾਰਟੀਬਾਜ਼ੀ ਨੂੰ ਵੋਟ ਪੈ ਰਹੀ ਹੈ।
ਕਿੰਨੇ ਬੂਥ ਲੱਗੇ ਜੀ ਇੱਥੇ ਆਪਣੇ?
ਟੋਟਲ ਆਪਣੇ ਪੰਜ ਹੈ ਜੀ।
ਸਾਰੇ ਲੱਗ ਚੁੱਕੇ ਆ?
ਹਾਂ, ਲੱਗ ਚੁੱਕੇ ਆ ਜੀ ਸਾਰੇ। ਪੰਜੀ ਲਗਭਗ ਲੱਗ ਚੁੱਕੇ ਆ ਜੀ ਬੂਥ। ਵਧੀਆ ਅਮਨ ਸ਼ਾਂਤੀ ਨਾਲ ਵੋਟ ਪੈ ਰਹੀ ਹੈ ਜੀ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ ਹੈ ਜੀ, ਕਿਉਂਕਿ ਵਧੀਆ ਲੋਕਾਂ ਦਾ ਮਿਲਵਰਤਨ ਹੈ ਜੀ।